Jalandhar ਦੀ ਜ਼ਿਮਨੀ ਚੋਣ ਹੋ ਹਟੀ ਹੈ, ਉਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਵੱਡਾ ਮਾਰਜਨ ਲੈ ਕੇ ਤੇ ਜਿੱਤੇ ਨੇ ਮੋਹਿੰਦਰ ਭਗਤ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਫਤਿਹ ਰਹੀ। ਹੁਣ ਦੂਜੀਆਂ ਜ਼ਿਮਨੀ ਚੋਣਾਂ ਵੀ ਹੌਲੀ-ਹੌਲੀ ਕਰਕੇ ਅਗਾਂਹ ਆਉਂਦੀਆਂ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਹੁਣ ਪਾਰਟੀਆਂ ਜਿਹੜੀਆਂ ਹੈ ਉਹ ਆਪਣੀ ਲਗਾਮ ਕੱਸ ਸਕਦੀਆਂ ਨੇ। ਪਾਰਟੀਆਂ ਦੇ ਵੱਲੋਂ ਆਪੋ ਆਪਣੇ ਪੱਧਰ ਦੇ ਉੱਤੇ ਪ੍ਰੋਗਰਾਮ ਉਲੀਕੇ ਜਾ ਸਕਦੇ ਨੇ। ਉਸੇ ਦੇ ਵਿੱਚ ਹੁਣ ਚਰਚਾ ਛਿੜ ਗਈ ਹੈ ਕਿ CM Bhagwant Mann ਆਪਣੀ ਧਰਮ ਪਤਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨ ਲੱਗੇ ਨੇ। ਕੀ ਆਮ ਆਦਮੀ ਪਾਰਟੀ ਅਸਲ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ ਦੇ ਉੱਤੇ ਦਾਅ ਖੇਡ ਸਕਦੀ ਹੈ? Mrs ਮਾਨ ਚੋਣ ਮੈਦਾਨ ਦੇ ਵਿੱਚ ਉਤਰਨਗੇ ਜਾਂ ਨਹੀਂ? ਚਰਚਾ ਛਿੜ ਗਈ ਹੈ। ਇਸ ਬਾਰੇ CM Bhagwant Mann ਨੇ ਵੀ ਸਪਸ਼ਟੀਕਰਨ ਦਿੱਤਾ ਹੈ, ਪਰ ਉਸ ਸਪਸ਼ਟੀਕਰਨ ਤੋਂ ਵੀ ਇਹ ਜ਼ਾਹਿਰ ਨਹੀਂ ਹੁੰਦਾ ਕਿ ਡਾਕਟਰ ਗੁਰਪ੍ਰੀਤ ਕੌਰ ਚੋਣ ਮੈਦਾਨ 'ਚ ਨਹੀਂ ਉਤਰ ਰਹੇ। ਉਸ ਦੇ ਵਿੱਚ ਵੀ CM Bhagwant Mann ਨੇ ਇਹ ਜ਼ਰੂਰ ਕਿਹਾ ਕਿ ਅਸੀਂ ਕਈ ਵਾਰ ਆਪ ਮੁਹਾਰੇ ਕਿਆਸਰਾਈਆਂ ਲਗਾ ਲੈਂਦੇ ਹਾਂ। ਉਹਨਾਂ ਨੇ ਕਿਹਾ ਕਿ ਇਹਨਾਂ ਕਿਆਸਰਾਈਆਂ ਦੇ ਬਾਵਜੂਦ ਇਹ ਕੋਈ ਜ਼ਰੂਰੀ ਨਹੀਂ ਕਿ CM Bhagwant Mann ਦੀ ਧਰਮ ਪਤਨੀ ਯਾਨੀ ਕਿ Mrs ਮਾਨ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਵੇ। ਉਹ ਕਹਿੰਦੇ ਨੇ ਕਿ ਪ੍ਰਚਾਰ ਜ਼ਰੂਰ ਕੀਤਾ ਜਾਂਦਾ ਹੈ। CM ਦਾ ਦਾਅਵਾ ਹੈ ਕਿ ਪ੍ਰਚਾਰ ਤਾਂ ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ ਵੀ ਕਰ ਰਹੇ ਨੇ ਔਰ ਪ੍ਰਚਾਰ ਡਾਕਟਰ ਗੁਰਪ੍ਰੀਤ ਕੌਰ ਨੇ ਵੀ ਕੀਤਾ। ਖੈਰ, ਜਲੰਧਰ ਜ਼ਿਮਨੀ ਚੋਣ ਦੇ ਵਿੱਚ ਤਾਂ ਜਲੰਧਰ ਵਾਸੀਆਂ ਨੇ ਵੀ ਦੇਖਿਆ ਹੈ ਕਿਵੇਂ ਗਲੀ-ਗਲੀ, ਮੁਹੱਲੇ-ਮੁਹੱਲੇ ਜਾ ਕੇ ਤੇ ਚੋਣ ਪ੍ਰਚਾਰ ਆਮ ਆਦਮੀ ਪਾਰਟੀ ਦਾ ਕੀਤਾ ਗਿਆ ਡਾਕਟਰ ਗੁਰਪ੍ਰੀਤ ਕੌਰ ਵੱਲੋਂ। ਇਸੇ ਦੇ ਵਿੱਚ ਹੁਣ ਕਿਆਸਰਾਈਆਂ ਤੇਜ਼ ਹੋ ਗਈਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਜ਼ਿਮਨੀ ਚੋਣ ਦੇ ਲਈ ਡਾਕਟਰ ਗੁਰਪ੍ਰੀਤ ਕੌਰ ਦਾ ਨਾਮ ਜਿਹੜਾ ਉਹ ਲਿਆਂਦਾ ਜਾ ਸਕਦਾ, ਉਹਨਾਂ ਨੂੰ ਬਤੌਰ ਉਮੀਦਵਾਰ ਉਤਾਰਿਆ ਜਾ ਸਕਦਾ। ਇੱਥੇ CM Bhagwant Mann ਕਹਿੰਦੇ ਨੇ ਕਿ ਕੋਈ ਜ਼ਰੂਰੀ ਨਹੀਂ ਹੈ ਕਿ ਉਹਨਾਂ ਨੂੰ ਚੋਣ ਲੜਾਈ ਜਾਵੇ। ਪ੍ਰਚਾਰ ਕਰਨਾ ਇੱਕ ਅਲੱਗਾ ਗੱਲ ਹੈ, ਇਹ 'ਚ ਕੋਈ ਜ਼ਰੂਰੀ ਗੱਲ ਨਹੀਂ ਹੈ ਕਿ ਉਹਨਾਂ ਨੂੰ ਚੋਣ ਲੜਾਈ ਜਾਵੇ। ਹੁਣ ਇਹਦੇ ਉੱਤੇ ਕੋਈ ਸਪਸ਼ਟੀਕਰਨ ਤਾਂ ਨਹੀਂ ਦਿੱਤਾ ਉਹਨਾਂ ਨੇ ਜਿੱਥੋਂ ਇਹ ਕਲੀਅਰ ਹੋ ਜਾਵੇ ਕਿ ਨਹੀਂ, ਡਾਕਟਰ ਗੁਰਪ੍ਰੀਤ ਕੌਰ ਨੂੰ ਚੋਣ ਨਹੀਂ ਲੜਾਈ ਜਾ ਰਹੀ। ਕਿਆਸਰਾਈਆਂ ਤੇਜ਼ ਨੇ, ਇਹਦੇ ਆਧਾਰ ਦੇ ਉੱਤੇ ਸੋਚਿਆ ਜਾ ਸਕਦਾ ਹੈ ਕਿ ਪਾਰਟੀ ਇਸ ਉੱਤੇ ਵਿਚਾਰ ਕਰੇਗੀ, ਪਾਰਟੀ ਇਸ ਬਾਰੇ ਸੋਚੇਗੀ ਕਿ ਕੀ ਡਾਕਟਰ ਗੁਰਪ੍ਰੀਤ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਕੀ ਉਹ ਇੱਕ ਸਟਰੋਂਗ ਕੰਟੈਸਟੈਂਟ ਹੈ, ਕੀ ਉਹ ਵੋਟਰਾਂ ਦਾ ਧਿਆਨ ਖਿੱਚ ਸਕਦੇ ਨੇ, ਕੀ ਉਹ ਵੋਟਰਾਂ ਦੇ ਨਾਲ ਇੰਟਰੈਕਟ ਕਰ ਸਕਦੇ ਨੇ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਆਧਾਰ ਬਣਾ ਕੇ ਤੇ ਇਹ ਐਲਾਨ ਕੀਤਾ ਜਾਵੇਗਾ, ਇਹ ਪਲਾਨ ਕੀਤਾ ਜਾਵੇਗਾ ਕਿ ਕੀ ਡਾਕਟਰ ਗੁਰਪ੍ਰੀਤ ਕੌਰ ਕਿਸੇ ਸੀਟ ਤੋਂ ਉਮੀਦਵਾਰ ਹੋ ਸਕਦੇ ਨੇ। ਹਾਲਾਂਕਿ CM Bhagwant Mann ਨੇ ਆਪਣੇ ਵੱਲੋਂ ਸਪਸ਼ਟੀਕਰਨ ਜ਼ਰੂਰ ਦਿੱਤਾ ਹੈ, ਪਰ ਉਸ ਸਪਸ਼ਟੀਕਰਨ ਦੇ ਵਿੱਚ ਵੀ ਪੂਰਨ ਸਪਸ਼ਟਤਾ ਨਜ਼ਰ ਨਹੀਂ ਆਈ। ਕਿਤੇ ਨਾ ਕਿਤੇ ਲੂਪ ਹੋਲਸ ਜਿਹੜੇ ਨੇ ਉਹਦੇ ਵਿੱਚ ਵੀ ਰਹਿ ਗਏ ਨੇ। ਕੀ ਕੁਝ ਬੋਲੇ ਨੇ CM Bhagwant Mann, ਆਓ ਸੁਣਦੇ।
ਇਲੈਕਸ਼ਨ ਕੰਪੇਨ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਕੋਈ ਲਾਂਚ ਕਰ ਰਹੇ ਹਾਂ। ਪਰਿਵਾਰਕ ਤੌਰ ਤੇ ਅਸੀਂ ਗਏ ਸੀਗੇ ਲੋਕਾਂ, ਕਿਉਂਕਿ ਮੈਂ ਉੱਥੇ ਜਾ ਕੇ ਘਰ ਵੀ ਲੈ ਲਿਆ ਹੈ ਨਾ, ਉੱਥੇ ਰਾਇਆ ਮਹੀਨੇ 'ਚ ਆਪਣਾ ਹਫ਼ਤੇ 'ਚ 2 ਦਿਨ ਜਾਇਆ ਵੀ ਕਰਾਂਗੇ। ਪਰ ਹਾਂ, ਕੰਪੇਨ ਕਰਦੇ ਹਾਂ। Mrs ਕੇਜਰੀਵਾਲ ਕੰਪੇਨ ਕਰ ਰਹੇ ਨੇ, ਅੱਜ ਹਰਿਆਣੇ 'ਚ ਉਹਨਾਂ ਦੀਆਂ 2 ਰੈਲੀਆਂ ਨੇ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਉਹ ਰਾਜਨੀਤੀ। ਹਾਂ, ਪਰਿਵਾਰਕ ਤੌਰ ਤੇ ਜਦੋਂ ਅਸੀਂ ਜਾਂਦੇ ਹਾਂ ਤਾਂ ਉਹ ਰਿਸ਼ਤੇ ਹੋਰ ਹੋ ਜਾਂਦੇ ਨੇ। ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਯਾਰ ਸਾਰਾ ਪਰਿਵਾਰ, ਮੈਂ ਤਾਂ 3 ਮਹੀਨਿਆਂ ਦੀ ਬੱਚੀ ਉਹਨੂੰ ਵੀ ਛੱਡ ਕੇ ਮਤਲਬ ਦਾਦੀ ਨਾਨੀਆਂ ਕੋਲੇ ਤੇ ਅਸੀਂ ਕੰਮ ਕਰਦੇ ਰਹੇ, ਮਿਹਨਤ ਕੀਤੀ ਹੈ। ਔਰ ਇਕੱਲੇ Mrs ਮਾਨ ਨੇ ਨਹੀਂ ਕੀਤੀ, ਬਹੁਤ ਸਾਰੇ ਵਲੰਟੀਅਰਾਂ ਨੇ, ਬਹੁਤ ਸਾਰੇ ਹੋਰ ਸਾਡੇ ਜਿੰਨੇ ਅਹੁਦੇਦਾਰ ਨੇ, ਉਹਨਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਹੈ। ਮਿਹਨਤ ਦਾ ਫਲ ਮਿਲਿਆ। ਤੇ ਬਾਕੀ ਜਿੱਥੇ ਵੀ ਅਸੀਂ ਫਿਊਚਰ ਦੇ ਵਿੱਚ ਵੀ ਜਾਣਾ, ਅਵੇਅਰ ਹੀ ਕਰਨਾ। ਡਾਕਟਰ ਗੁਰਪ੍ਰੀਤ ਨੇ ਗੱਲ ਕਹੀ ਸੀਗੀ ਕਿਸੇ ਮੇਰੇ ਖਿਆਲ ਚ ਇੰਟਰਵਿਊ 'ਚ ਕਿ ਸੇਵਾ ਹੀ ਕਰਨੀ ਹੈ, ਜੇ ਡਾਕਟਰੀ 'ਚ ਨਾ ਸੀ ਰਾਜਨੀਤੀ ਸੀ ਨਾ, ਕਰਨੀ ਤਾਂ ਸੇਵਾ ਹੀ ਹੈ। ਸੋ ਪਬਲਿਕ ਦੇ ਲਈ ਹਰ ਵਕਤ ਹਾਜ਼ਰ ਹਾਂ ਤੇ ਬਾਕੀ ਕੋਈ ਐਦਾਂ ਦਾ ਇਹ ਕੰਪਲਸ਼ਨ ਨਹੀਂ ਹੈਗੀ ਕਿ ਉਹ ਕੋਈ ਜ਼ਿਮਨੀ ਚੋਣ 'ਚ ਖੜੇ ਹੋਣਗੇ ਜਾਂ ਹੋਰ, ਆਪਾਂ ਅੰਦਾਜ਼ੇ ਲਾਉਣ ਲੱਗ ਜਾਂਦੇ ਹਾਂ, ਪਰ ਇਦਾਂ ਦਾ ਹਜੇ।
Subscribe to One India channel and never miss an update.